ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਪ੍ਰੀਤ ਸਿੰਘ ਸਾਡੂ ਗਿਆਨੀ ਹਰਪ੍ਰੀਤ ਸਿੰਘ ਤਰਵੰਡੀ ਸਾਭੂ ਜਸ਼ੀਦਾਰ ਗੁਰੂ ਰੂਪ ਸਾਧ ਸੰਗਤ ਜੀ ਮੈਂ ਕੱਲ ਵੀਡੀਓ ਦੇਖੀ ਜਸ਼ੀਦਾਰ ਅਖਤ ਸਹਿਬ ਤੇ ਜਾ ਕੇ ਤਰਵੰਡੀ ਸਾਭੂ ਜੋ ਬਿਆੜਬਾਜੀ ਕਰ ਰਿਹਾ ਹੈ ਉਹ ਅਤੀ ਸ਼ਰਮਨਾਕ ਹੈ ਕਿਉਂਕਿ ਝੂਠ ਨੂੰ ਸੱਚ ਵਿੱਚ ਤਬਦੀਲ ਕਰਨਾ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਾਰਾ ਲੈਣਾ ਤੇ ਉਹਦੀ ਹਜ਼ੂਰੀ ਵਿੱਚ ਖੜ ਕੇ ਝੂਠ ਬੋਲਣਾ ਕਿ ਸਿੱਖ ਕੌਮ ਇਹਦੇ ਵਿਅਰ ਨੂੰ ਲੈ ਕੇ ਸੱਚ ਮੰਨ ਲਵੇਗੀ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਖੜ ਕੇ ਜੋ ਬੋਲ ਰਿਹਾ ਹੈ ਇਸ ਨੇ ਜੋ ਵੀ ਬੋਲਿਆ ਹੈ ਸਭ ਝੂਠ ਹੈ। ਕਦੇ ਇੱਕ ਇਹਦਾ ਹੈ ਇਹਦੀ ਘਰ ਵਾਲੀ ਮੇਰੇ ਕੋਲੇ ਪੜਦੀ ਸੀ ਮੈਂ ਨੂੰ ਪੜਾਉਂਦਾ ਸੀਗਾ ਕਿ ਮੇਰੇ ਸਹੁਰੇ ਪਰਿਵਾਰ ਇੰਨੇ ਗਰੀਬ ਸਨ। ਇਸ ਨੇ ਜੋ ਵੀ ਮਤਲਬ ਸਾਥ ਨੂੰ ਦਬਾਇਆ ਜਾ ਰਿਹਾ ਹੈ। ਇਹ ફી ਸਾਹ ਭਰਦਾ ਸੀ ਉਹਦੀਆਂ ਪਲੱਸ ਟੂ ਲੀਆਂ। ਤੇ ਕਦੇ ਮੇਰੀਆਂ ਬੱਚੀਆਂ ਪਾਲਦਾ ਵੀ ਉਹ ਨਾਥ ਨਾ ਹੋ ਜਾਣ ਸਾਧ ਸੰਗਤ ਜੀ ਮੈਂ ਤਾਂ 1991-92 ਵਿੱਚ ਉਹਨਾਂ ਵੇਲੇ ਆਚ 700 ਰੁਪਿਆ ਮੈਂ ਕਮਾਉਣ ਲੱਗ ਪਿਆ ਸੀਗਾ ਜੀ ਜੀਰੋ ਬਚਪਨ ਵਿੱਚ ਵਧੀਆ ਕਮਾਈ ਕਰਦਾ ਸੀ ਆਪਣੀ ਮੈਂ ਵਧੀਆ ਪਰਿਵਾਰ ਪਾਲ ਸਕਦਾ ਸੀਗਾ ਪਰ ਇਸ ਦੀ ਦਖਲਦਾਨੀ ਕਰਕੇ ਜੋ ਵੀ ਮੇਰੇ ਨਾਲ ਮੇਰਾ ਘਰ ਜਿਹੜਾ ਇਸ ਨੇ ਮੇਰੇ ਤੇ ਝੂਠਾ ਇਲਜ਼ਾਮ ਝੂਠਾ ਮੁਕੱਦਮਾ ਦਾਇਰ ਰਹੀ ਦਾ ਕਿਉਂਕਿ ਜਿਹੜਾ ਸੱਚ ਹੈ ਉਹ ਮੂੰਹੋਂ ਕਬੂਲ ਕਰਕੇ ਨਹੀਂ ਮੰਨਿਆ ਜਾਂਦਾ ਗੁਰਗਰਾਹ ਸਾਹਿਬ ਜੀ ਹਜ਼ੂਰੀ ਵਿੱਚ ਫਿਰ ਕੋਰਟਾਂ ਕਾਦੇ ਵਾਸਤੇ ਬਣੀਆਂ ਨੇ ਕਾਨੂੰਨਾਂ ਦੀ ਕੋਈ ਚੀਜ਼ ਹੈ ਪਰ ਐਦਾਂ ਦਾ ਹਰੇਕ ਦੋਸ਼ੀ ਜਿਹੜਾ ਹੈ ਗੁੜਾ ਕਰਕੇ ਗੁਰਗਰਾਹ ਸਾਹਿਬ ਦੀ ਹਜ਼ੂਰੀ ਵਿੱਚ ਮਾਫੀ ਮੰਗ ਕੇ ਆਪਣਾ ਖੜਾ ਚੜਾ ਲੈਂਦਾ ਹੈ ਉਹ ਬੇਦਾਗ ਹੋ ਜਾਂਦਾ ਹੈ ਮੇਰੇ ਕੋਲੇ ਕੁਝ ਸਬੂਤ ਹਨ ਆ ਮੇਰੀ ਸੈਸ਼ਨ ਕੋਰਟ ਜਿੱਥੋਂ ਮੈਂ ਬਾ ਇਗਤ ਬਰੀ ਹੋਇਆ ਹਾਂ ਤੇ ਇਹਨਾਂ ਨੂੰ ਫਿਟਕਾਰਾਂ ਪਈਆਂ ਤੁਸੀਂ ਝੂਠਾ ਫਰਟਾ ਕਰਵਾਇਆ ਠੀਕ ਹੈ ਜੀ ਤੇ ਇਹਨੇ ਮੇਰੇ ਚਾਰ ਚਰਨ ਤੇ ਸ਼ਰਧ ਕੀਤਾ ਵੀ ਇਹ ਸ਼ਰਾਬ ਪੀਂਦਾ ਸੀ ਆ ਜਿੱਥੇ ਮੈਂ ਸਰਵਿਸ ਕੀਤੀ ਆ ਉਹਨਾਂ ਨੇ ਲਿਖ ਕੇ ਦਿੱਤਾ ਵੀ ਇਹ ਬੰਦਾ ਸਹੀ ਹੋਣ ਦੇ ਨਾਲ ਤੇ ਅਸੀਂ ਦੀ ਹੈਲਪ ਕਰਦੀਆਂ ਤੇ ਇਹਨਾਂ ਪਿੰਡ ਵਾਲਿਆਂ ਨੇ ਹੀ ਮੇਰੀ ਮਦਦ ਕੀਤੀ ਕਿਉਂਕਿ ਸਚਾਈ ਨਾਲ ਸੁਰੇ ਤੇ ਇਹ ਜੱਥੇਦਾਰ ਅੱਜ ਤਲਵੰਡੀ ਸਾਭੂ ਖੜ ਕੇ ਜੋ ਜੱਜ ਆਪਣਾ ਕਾ ਤੱਕ ਸ਼ਹਿਰ ਨੂੰ ਜਿਹੜਾ ਬਦਨਾਮ ਕਰ ਰਿਹਾ ਹੈ ਇਸ ਸਾਜੀ ਸਾਹਿਬ ਨੂੰ ਕਿ ਇਸ ਤਰ੍ਹਾਂ ਦਾ ਕੋਈ ਸਬੂਤ ਦਿਖਾਵੇ ਮੇਰੇ ਕੋਲ ਕਾਗਜ਼ੀ ਕਾਰਵਾਈ ਸੈਸ਼ਨ ਕੋਰਟ ਦੀ ਕਾਪੀ ਦੋ ਜੱਜਾਂ ਦਾ ਬਰੀ ਕੀਤਾ ਹੋਇਆ ਹੈ ਇਹਨੇ ਸੈਸ਼ਨ ਜੱਜਾਂ ਦਾ ਕਿਉਂਕਿ ਗੁਰੂ ਸਾਹਿਬ ਨੂੰ ਜਾਨ ਦੇਣੀ ਆ ਕਿਉਂਕਿ ਜਿਹੜਾ ਹੈ ਇਸ ਨੇ ਮੇਰੇ 'ਤੇ ਵਾਅਦਾ ਕੀਤਾ ਮੈਨੂੰ ਗੁਰੂ ਨੇ ਹੀ ਹੌਸਲਾ ਦਿੱਤਾ ਵੀ ਗੁਰਪ੍ਰੀਤ ਤੇਰੇ ਨਾਲ ਹੁਣ ਮੈਂ ਖੜਾ ਹਾਂਗਾ ਜਿਹੜੇ ਕਰਕੇ ਇਹ ਮਤਲਬ ਵਾਅਦਾ ਜਿਹੜਾ ਹੈ ਮੇਰੇ 'ਤੇ ਕਰ ਰਿਹਾ ਹੁਣ ਵੀ ਕਰ ਰਿਹਾ ਮੇਰੀਆਂ ਵੀਡੀਓਾਂ ਆ ਮੀਡੀਆ ਤੇ ਡਿਲੀਟ ਕਰ ਰਿਹਾ ਇੱਕ ਵੀ ਸਬੂਤ ਮੇਰਾ ਨਹੀਂ ਵਿਖਾ ਸਕਿਆ ਮੇਰੇ ਕੋਲ ਕੁਝ ਕ ਸਬੂਤ ਨੇ ਹੋਰ ਵੀ ਪਏ ਨੇ ਕਿਤੇ ਗੁਪਤ ਥਾਂ ਤੇ ਵੀ ਰੱਖੇ ਨੇ ਜੋ ਮੈਂ ਵਕਤ ਆਉਂਤੇ ਜਿਹੜਾ ਹੈ ਉਹ ਸੰਗਤ ਸਾਹਮਣੇ ਪੇਸ਼ ਕਰੂੰਗਾ ਸੋ ਮੇਰੀ ਇਹ ਗੁਆਰ ਹੈ ਮੇਰੀ ਜਿਹੜੀ ਹੈ ਸੁਣਵਾਈ ਹਰ ਥਾਂ ਦਬਾਈ ਜਾ ਰਹੀ ਹੈ ਹੁਣ ਆਪਣਾ ਪ੍ਰਭਾਵ ਪਾਉਣ ਵਾਸਤੇ ਕੌਨ ਗੁੰਮਨਾ ਕਰਨ ਵਾਸਤੇ ਇਹ ਟਕਟਾਂ ਤੇ ਜਾ ਕੇ ਜਿਹੜਾ ਹੈ ਗਰਜ ਰਿਹਾ ਹੈ ਤਾਂ ਕਿ ਮੈਂ ਤਾਂ ਕਿੰਨਾ ਵੀ ਸੱਚ ਸੰਗਤ ਨੂੰ ਸੱਚ ਦਾ ਪਤਾ ਲੱਗੇ ਕਿਉਂਕਿ ਕਬੂਤਾ ਸਮੇਤ ਕਾਪੀ ਜਿਹੜੀ ਹੈ ਮੈਂ ਲੈ ਕੇ ਗੁਰੂ ਸਾਹਿਬ ਜੀ ਹਜ਼ੂਰੀ ਵਿੱਚ ਹਾਜ਼ਰ ਹੋਇਆ ਹਾਂ ਮੈਨੂੰ ਇਨਸਾਫ ਤੇ ਹੋਣ ਦੀ ਮੈਨੂੰ ਪੂਰੀ ਉਮੀਦ ਹੈ ਅਤੇ ਇਹ ਨਹੀਂ ਬਈ ਹਰਥ ਇਹ ਸੱਚਾ ਹੋਵੇ ਇਹ ਕਦੇ ਹੋਰ ਜਨਾਨੀ ਲੈ ਕੇ ਵਿਦੀਸ਼ਾ ਵਿੱਚ ਜਾਂਦਾ ਹੈ ਉਹ ਤਲਾਕशुदा ਜਨਾਨੀ ਉਹ ਵੀ ਕੇਸ ਪੜਿਆ ਹੈ ਮੈਂ ਦੇਖਦਾ ਰਿਹਾ ਹਾਂ ਤੇ ਕਦੇ ਇਹ ਮੇਰਾ ਬੱਚਿਆਂ ਨੂੰ ਸੰਭਾਲ ਕਰਨੀ ਕਹਿੰਦਾ ਮੈਂ ਉਹਨੂੰ ਸੰਭਾਲਿਆ ਉਹ ਨਾਕ ਹੋ ਜਾਣੀ ਜਾਂ ਸਾਧ ਸੰਗਤ ਜੀ ਮੈਂ ਕਮਾਈ ਕਰਦਾ ਅਤੇ ਅਨਾਗ ਹੋਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਇਹਨੇ ਜਿੰਨੇ ਵੀ ਦੋਸ਼ ਲਾਏ ਮੇਰੇ ਤੇ ਸਭ ਝੂਠੇ ਨੇ ਬਾਕੀ ਸੰਗਤ ਫੈਸਲਾ ਕਰੀ ਮੈਂ ਤਾਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪ ਇਹ ਸਾਹਮਣੇ ਆਪਣਾ ਪੱਕਾ ਰੱਖਿਆ ਸੋ ਗੁਰੂ ਜਾਨੇ ਤੇ ਤੁਸੀਂ ਕੌਮ ਜਾਨੋ ਅਗੇ ਤੁਸੀਂ ਫੈਸਲਾ ਕਰਨਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ